Waheguru ਜੀ ਕਾ ਖਾਲਸਾ, ਸ੍ਰੀ Waheguru ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਅਕਾਲ ਪੁਰਖ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਲਿਓ, ਤਾਂ ਜੋ ਤੁਹਾਨੂੰ ਮੇਰੇ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਮਿਲ ਸਕਣ। ਮੈਂ ਅੱਜ ਤੁਹਾਡੇ ਨਾਲ ਲੈ ਕੇ ਆਈ ਹਾਂ Guru Nanak Dev Ji ਦੀ ਸਾਖੀ ਹੈ, ਸੱਪ ਦੀ ਛਾਂ, ਕਿੱਦਾਂ ਉਹਨਾਂ ਨੂੰ ਸੱਪ ਨੇ ਛਾਂ ਕੀਤੀ ਸੀਗੀ। ਗੁਰੂ ਜੀ ਨੂੰ ਜਾਨਵਰਾਂ ਨੂੰ ਜੰਗਲ ਦੇ ਵਿੱਚ ਚਰਾਉਣਾ ਬਹੁਤ ਚੰਗਾ ਲੱਗਦਾ ਸੀ। ਇਸੇ ਤਰ੍ਹਾਂ ਉਹ ਰੱਬ ਦੀ ਬਣਾਈ ਹੋਈ ਪ੍ਰਕਿਰਤੀ ਦੇ ਵਿੱਚ ਰਹਿੰਦੇ ਸਨ, ਜੋ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਚੰਗਾ ਲੱਗਦਾ ਸੀ। ਉਹ ਰੋਜ਼ ਦੂਰ ਜੰਗਲ ਦੇ ਵਿੱਚ ਚਲੇ ਜਾਂਦੇ ਅਤੇ ਧਿਆਨ ਲਗਾ ਕੇ ਬੈਠ ਜਾਂਦੇ ਅਤੇ ਕਿਸੇ ਦਰੱਖਤ ਦੇ ਹੇਠਾਂ ਬੈਠ ਕੇ ਆਰਾਮ ਕਰਦੇ। ਇੱਕ ਦਿਨ ਗੁਰੂ ਜੀ ਦੁਪਹਿਰ ਨੂੰ ਗਰਮੀ ਦੇ ਦਿਨਾਂ ਵਿੱਚ ਆਰਾਮ ਕਰ ਰਹੇ ਸਨ। ਜਾਨਵਰ ਆਸ-ਪਾਸ ਹੀ ਚਰ ਰਹੇ ਸਨ। ਗੁਰੂ ਜੀ ਨੇ ਜ਼ਮੀਨ 'ਤੇ ਆਪਣਾ ਤੌਲੀਆ ਵਿਛਾਇਆ ਅਤੇ ਉਸ ਉੱਪਰ ਸੌਂ ਗਏ। ਥੋੜ੍ਹਾ ਜਿਹਾ ਸਮਾਂ ਗੁਜ਼ਰਨ ਤੋਂ ਬਾਅਦ ਦਰੱਖਤ ਦੀ ਛਾਂ ਬਦਲ ਗਈ ਅਤੇ ਛਾਂ ਦੀ ਜਗ੍ਹਾ ਧੁੱਪ ਗੁਰੂ ਜੀ ਦੇ ਚਿਹਰੇ ਉੱਪਰ ਆ ਗਈ। ਉਸ ਵੇਲੇ ਇੱਕ ਕਾਲਾ ਕੋਬਰਾ ਸੱਪ ਗੁਰੂ ਜੀ ਕੋਲ ਆ ਖਲੋਤਾ। ਗੁਰੂ ਜੀ ਦੇ ਚਿਹਰੇ ਉੱਪਰ ਸੂਰਜ ਦੀਆਂ ਗਰਮ ਕਿਰਨਾਂ ਪੈ ਰਹੀਆਂ ਸਨ। ਗਰਮ ਕਿਰਨਾਂ ਤੋਂ ਬਚਾਉਣ ਲਈ ਸੱਪ ਨੇ ਆਪਣਾ ਫਣ ਫੈਲਾ ਲਿਆ ਅਤੇ ਗੁਰੂ ਜੀ ਦੇ ਚਿਹਰੇ ਉੱਪਰ ਛਾਂ ਕਰ ਦਿੱਤੀ। ਗੁਰੂ ਜੀ ਇਸ ਸਭ ਤੋਂ ਅਣਜਾਣ ਆਰਾਮ ਕਰ ਰਹੇ ਸਨ, ਸੁੱਤੇ ਸੀਗੇ। ਉਸ ਵੇਲੇ ਰਾਏ ਭੁੱਲਰ ਉੱਥੋਂ ਆਪਣੇ ਨੌਕਰਾਂ ਦੇ ਨਾਲ ਲੰਘਿਆ। ਜਦੋਂ ਉਹ ਦਰੱਖਤ ਦੇ ਨਜ਼ਦੀਕ ਪਹੁੰਚਿਆ ਤਾਂ ਉਸਨੇ ਗੁਰੂ ਜੀ ਨੂੰ ਉੱਥੇ ਬੇਖਬਰ ਸੁੱਤੇ ਵੇਖਿਆ। ਨਾਲ ਹੀ ਸੱਪ ਨੂੰ ਨਜ਼ਦੀਕ ਵੇਖ ਕੇ ਇੱਕ ਵਾਰੀ ਸੋਚਿਆ ਕਿ ਕਿਧਰੋਂ ਸੱਪ ਨੇ ਗੁਰੂ ਜੀ ਨੂੰ ਡੰਗ ਤੇ ਨਹੀਂ ਮਾਰ ਦਿੱਤਾ। ਸੱਪ ਕਿਸੇ ਨੂੰ ਨਜ਼ਦੀਕ ਆਂਦਾ ਵੇਖ ਕੇ ਉੱਥੋਂ ਚਲਾ ਗਿਆ। ਰਾਏ ਭੁੱਲਰ ਜਦੋਂ ਗੁਰੂ ਜੀ ਨੂੰ ਸੂਰਜ ਦੀਆਂ ਕਿਰਨਾਂ ਤੋਂ ਬਚਾਉਣ ਲਈ ਆਪਣੇ ਫਣ ਦੀ ਛਾਂ ਕੀਤੀ। ਜਦੋਂ ਰਾਏ ਭੁੱਲਰ ਨੇ ਗੁਰੂ ਜੀ ਨੂੰ ਉਠਾ ਕੇ ਉਹਨਾਂ ਦੇ ਪੈਰਾਂ ਨੂੰ ਹੱਥ ਲਾਇਆ ਤੇ ਗੁਰੂ ਜੀ ਉੱਠ ਗਏ ਤੇ ਬੋਲੇ ਕਿ ਰੱਬ ਬਹੁਤ ਵੱਡਾ ਹੈ ਤੇ ਉਹ ਬਹੁਤ ਵੱਡੀ ਹੈ ਉਸ ਦੀ ਵਡਿਆਈ। ਰਾਏ ਭੁੱਲਰ ਨੇ ਆਪਣੇ ਨੌਕਰਾਂ ਨੂੰ ਦੱਸਿਆ ਕਿ ਗੁਰੂ ਨਾਨਕ ਇੱਕ ਆਮ ਬੱਚੇ ਨਹੀਂ ਹਨ, ਉਹਨਾਂ ਉੱਪਰ ਰੱਬ ਦੀ ਬਹੁਤ ਮਿਹਰ ਹੈ। ਰਾਏ ਭੁੱਲਰ ਇਹ ਚਮਤਕਾਰ ਵੇਖ ਕੇ ਇੰਨਾ ਪ੍ਰਭਾਵਿਤ ਹੋਇਆ ਕਿ ਉਹ ਘੋੜੇ ਉੱਪਰ ਦੁਬਾਰਾ ਨਾ ਬੈਠ ਪਾਇਆ ਅਤੇ ਆਪਣੇ ਨੌਕਰਾਂ ਨਾਲ ਘਰ ਨੂੰ ਵਾਪਸ ਚਲਾ ਗਿਆ। ਮਤਲਬ ਕਿ ਇੱਥੋਂ ਆਪਾਂ ਨੂੰ ਇਹ ਹੁੰਦਾ ਹੈ ਕਿ ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਇਨਸਾਨ ਰੱਬ ਰੂਪੀ ਹੁੰਦਾ ਏ। ਰੱਬ ਰੂਪੀ ਇਨਸਾਨ ਜਿਹੜੇ ਹੁੰਦੇ ਨੇ ਨਾ, ਉਹਨਾਂ ਦੇ ਉੱਪਰ ਰੱਬ ਦੀ ਕਿਰਪਾ ਹੁੰਦੀ ਹੈ। ਹੁਣ ਆਪਾਂ ਨੂੰ ਕਿੰਨਾ ਸੱਪ ਤੋਂ ਆਪਾਂ ਨੂੰ ਡਰ ਲੱਗਦਾ, ਆਪਾਂ ਉਹਦੇ ਨਾਮ ਤੋਂ ਹੀ ਡਰ ਜਾਂਦੇ ਹਾਂ। ਪਰ Guru Nanak Dev Ji ਬਚਪਨ ਤੋਂ ਹੀ ਇੰਨੇ ਰੱਬ ਦੇ ਵਿੱਚ, ਰੱਬ ਦੀ ਭਗਤੀ 'ਚ ਲੀਨ ਸੀਗੇ। ਉਹਨਾਂ 'ਤੇ ਇੰਨੀ ਕਿਰਪਾ ਸੀ ਰੱਬ ਦੀ ਕਿ ਉਹਨਾਂ ਨੂੰ ਇੱਕ ਸੱਪ ਛਾਂ ਕਰਨ ਲਈ ਆਇਆ ਸੀ, ਕਿਉਂਕਿ ਉਹਨਾਂ ਦੇ ਚਿਹਰੇ 'ਤੇ ਧੁੱਪ ਪੈ ਰਹੀ ਸੀ। ਤੁਸੀਂ ਹੁਣ ਇਹ।